ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? I hope ਕਿ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਹੈ ਜੀ ਨਵਾਂ ਸਾਲ ਔਰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ। ਔਰ ਅੱਜ ਅਸੀਂ ਆਏ ਹਾਂ ਬਾਬਾ ਬਕਾਲਾ ਸਾਹਿਬ ਔਰ ਇੱਥੇ ਨਵੇਂ ਸਾਲ ਤੇ ਗੁਰੂ ਘਰ ਆਏ ਹਾਂ ਔਰ ਦਰਸ਼ਨ ਕਰਦੇ ਹਾਂ ਮਹਾਰਾਜ ਦੇ, ਨਤਮਸਤਕ ਹੁੰਦੇ ਹਾਂ, ਮੱਥਾ ਟੇਕਦੇ ਹਾਂ ਔਰ ਤੁਹਾਨੂੰ ਬਾਬਾ ਬਕਾਲਾ ਸਾਹਿਬ ਵੀ ਘੁਮਾਉਂਦੇ ਹਾਂ। ਸੋ ਬਣੇ ਰਹੋ ਇਸ ਵਲੌਗ ਦੇ ਨਾਲ। ਸੋ ਅੱਜ ਜੀ ਕਾਫੀ ਰਸ਼ ਆ ਬਾਬਾ ਬਕਾਲਾ ਸਾਹਿਬ, ਦੂਰ ਦੂਰ ਤੱਕ ਗੱਡੀਆਂ ਦੇ ਜਾਮ ਲੱਗੇ ਹੋਏ ਨੇ ਔਰ ਦੇਖ ਸਕਦੇ ਹੋ ਤੁਸੀਂ ਰਸ਼। ਹਾਂਜੀ ਭਾਜੀ, ਮੱਥਾ ਟੇਕਣਾ ਨਾ ਅੱਜ? ਬੈਗ ਪਾਇਆ ਵਾ? ਠੀਕ ਆ। ਔਰ ਸਾਹਮਣੇ ਰਸ਼ ਦੇਖੋ, ਬਹੁਤ ਕਾਫੀ ਦੂਰ ਤੱਕ ਕਾਫੀ ਰਸ਼ ਆ। ਇਸ ਕਰਕੇ ਅਸੀਂ ਗੱਡੀ ਪਈਓ ਪਿੱਛੇ ਲਾ ਲਈ ਆ ਤਾਂ ਕਿ ਅਸੀਂ ਜਾਮ 'ਚ ਨਾ ਫਸੀਏ, ਤਾਂ ਕਰਕੇ ਅਸੀਂ ਗੱਡੀ ਨਹੀਂ ਲਿਆਂਦੀ। ਹੁਣ ਤਾਂ ਥੋੜਾ ਜਿਹਾ ਚੱਲ ਕੇ ਚੱਲਦੇ ਹਾਂ ਔਰ ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ ਔਰ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਸੋ ਬਣੇ ਰਹੋ ਵਲੌਗ ਦੇ ਨਾਲ। ਆ ਜੀ ਤੁਸੀਂ ਲਾਈਨ ਦੇਖ ਸਕਦੇ ਹੋ ਔਰ ਇਹ ਚਾਹ ਪਕੌੜੇ ਦਾ ਲੰਗਰ ਲੱਗਾ ਹੋਇਆ ਹੈ ਔਰ ਲਾਈਨ ਦੇ ਵਿੱਚ ਜੀ ਪਕੌੜੇ ਵਰਤ ਰਹੇ ਨੇ, ਬ੍ਰੈਡ ਪਕੌੜੇ, ਔਰ ਸੰਗਤ ਅੱਜ ਕਾਫੀ ਹੈ ਜੀ। ਔਰ ਚੱਲਦੇ ਹਾਂ ਜੋੜਾ ਘਰ। ਜੋੜਾ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਾਤੇ ਆ ਜੀ। ਔਰ ਸਤਨਾਮ ਸ਼੍ਰੀ ਵਾਹਿਗੁਰੂ। ਆਜੋ ਹੈਗੇ।
ਅਤੇ ਆਪਣੇ ਮੋਬਾਈਲ ਫੋਨ, ਪਰਸ ਅਤੇ ਗਹਿਣਿਆਂ ਦਾ ਧਿਆਨ ਰੱਖੋ ਜੀ। ਜੇਬ ਕਤਰਿਆਂ ਤੋਂ ਬਚੋ, ਜੇਬ ਕਤਰਿਆਂ ਤੋਂ ਸਾਵਧਾਨ ਰਹੋ ਜੀ।
ਇੱਧਰੋਂ ਲੰਘ ਜਾਂਦੇ ਆ।
ਰੁਕ ਜਾਓ, ਰੁਕ ਜਾਓ। ਵਾਹਿਗੁਰੂ। ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ।
ਉਹ ਲੰਘਦੀ ਆਂਦੀ ਸੰਗਤ ਤੇ, ਉਹ ਵੇਖੋ ਯਾਰ, ਸੰਗਤ ਲੰਘਦੀ ਜਾਂਦੀ ਉਹ।
ਵਾਹਿਗੁਰੂ, ਸਤਨਾਮ ਸ਼੍ਰੀ
ਪਾਪਾ, ਇਹ ਕੀ ਹੋਇਆ?
ਗੁਰਦੁਆਰਾ ਬਾਬਾ ਅਨੰਦਪੁਰ ਸਾਹਿਬ। ਵਾਹਿਗੁਰੂ, ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ।
ਆ ਕੀ ਹੋਇਆ ਏ ਪਾਪਾ ਇੱਥੇ? ਆ ਕੀ ਹੋਇਆ ਵਾ ਇੱਥੇ? ਇੱਥੇ ਉਹਨਾਂ ਨੂੰ ਸ਼ਹੀਦ ਕਰਦਾ ਗਿਆ ਸੀ। ਮੰਮਾ, ਪਾਪਾ ਖਾਵੇ ਕਿੱਦਾਂ ਦਾ ਈ ਉਹ ਉੱਤੇ।
ਤੋ ਆ ਦਰਸ਼ਨ ਕਰੋ ਜੀ ਤੁਸੀਂ ਬਾਬਾ ਬਕਾਲਾ ਸਾਹਿਬ ਗੁਰਦੁਆਰੇ ਦੇ, ਔਰ ਬਹੁਤ ਹੀ ਸੋਹਣੀ ਇਮਾਰਤ ਬਣੀ ਹੋਈ ਹੈ, ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਔਰ ਉਹਦੇ ਵਿੱਚ ਪਾਰਕ ਬਣਾਈ ਹੋਈ ਹੈ। ਦੇਖੋ, ਬਹੁਤ ਹੀ ਸੋਹਣੀ, ਵਧੀਆ, ਕਾਫੀ ਗ੍ਰੀਨਰੀ ਔਰ ਬੱਦਲ ਦਾ ਹੋਇਆ, ਬੱਦਲ ਦਾ ਮੌਸਮ ਆ, ਪਰ ਫਿਰ ਵੀ ਸੰਗਤ ਕਾਫੀ ਆਈ ਹੋਈ ਹੈ। ਔਰ ਅੱਜ ਨਵਾਂ ਸਾਲ ਆ ਜੀ, ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਲਾਤੀ ਬਣਾ ਵੀ ਦਿੱਤਾ।
ਅਗਮ ਨੂੰ ਲੱਗੀ ਹੈ ਭੁੱਖ ਤੇ ਆ ਗਈਆਂ ਜੀ ਟਿੱਕੀਆਂ। ਖਾਓ, ਖਾਓ ਅਗਮ, ਟਿੱਕੀ ਖਾਓ।
ਕਿੱਦਾਂ ਖਾਵਾਂ?
ਖਾਓ।
ਇਹ ਪਤਾ ਕਿੱਦਾਂ?
ਗੁਰਦੁਆਰਾ ਸਾਹਿਬ ਤੋਂ ਹੁਣ ਦਰਸ਼ਨ ਕਰ ਲਏ ਆ ਜੀ ਅਸੀਂ ਔਰ ਹੁਣ ਚੱਲਦੇ ਆ ਘਰ। ਸੋ ਵਲੌਗ ਕਿੱਦਾਂ ਦਾ ਲੱਗਾ, ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿਉਂਕਿ ਨੈਕਸਟ ਵੀਡੀਓ ਜਲਦੀ ਆਉਣ ਵਾਲੀ ਹੈ। ਔਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ। ਗੱਡੀ 'ਚ ਪਹੁੰਚ ਗਏ ਹਾਂ, ਹੁਣ ਬਹਿੰਦੇ ਹਾਂ, ਫਿਰ ਮਿਲਦੇ ਹਾਂ ਬਾਅਦ 'ਚ।